ਗੁਰਦੀਪ ਕੰਬਾਈਨ, ਉਹ ਨਿਊ ਗੁਰਦੀਪ ਵਾਲੇ ਦੀ, ਇਹ ਇਕੱਲੇ ਗੁਰਦੀਪ ਵਾਲੇ ਨੇ, ਠੀਕ ਹੈ ਜੀ। ਇੱਕ ਤਾਂ ਹੋ ਗਏ ਆਪਣੇ ਆਲੂਆਂ ਦੇ ਸੰਦ, ਇੱਕ ਹੋ ਗਏ ਮੱਕੀ ਦੇ, ਇਹੀ ਜ਼ਿਆਦੇ ਨੇ। ਇਹ ਜਸਵੰਤ ਵਾਲਿਆਂ ਦਾ ਰੋਟਾਵੇਟਰ ਪਏ ਨੇ, ਸੁਪਰ ਸੀਡਰ ਨੇ, ਠੀਕ ਹੈ ਜੀ। ਆਹ ਆ ਗਿਆ ਸਾਧੂ ਸਿੰਘ ਸੰਗਰੀਆ, ਇਹਨਾਂ ਦੀ ਮੈਂ ਗੱਲ ਕਰਦਾ ਸੀ, ਇਹ ਵੀ ਉੱਥੇ ਬਣਾਉਂਦੇ ਨੇ ਤੇ ਦੋ ਨੇ ਇਹ, ਸਰਵਣ ਸਿੰਘ ਤੇ ਸਾਧੂ ਸਿੰਘ, ਦੋਨੋਂ ਟੌਪ ਦੀ ਕੁਆਲਿਟੀ ਦੇ ਸੰਦ ਨੇ। ਇਹ ਆ ਗਏ ਆਪਣੇ ਪੰਮੀ ਸਮਰਾਲਾ। ਬਿਲਕੁਲ। ਇਹ ਆ ਗਈਆਂ ਵੈਲਡਿੰਗ ਵੁਲਡਿੰਗ ਵਾਲੀਆਂ ਮਸ਼ੀਨਾਂ ਨੇ ਇਹਨਾਂ ਦੀਆਂ। ਇਹ ਆ ਗਏ ਸੁਖਦੇਵ ਵਾਲੇ, ਇਹਨਾਂ ਦੇ ਵੀ ਪਲਾ ਪਲੇਟੋ ਪਲਾਂਟਰ ਨੇ, ਕਾਫੀ ਕੁਝ ਬਣਾਉਂਦੇ ਨੇ ਇਹ। ਉਹੀ ਆ ਵੀ ਆਲੂਆਂ ਦੇ ਇੰਪਲੀਮੈਂਟ ਸਾਰੇ ਤੇ ਮੱਕੀ ਵਾਲੇ ਕਟਰ ਕੁਟਰ ਵਗੈਰਾ, ਠੀਕ ਆ, ਕੰਬਾਈਨਾਂ ਇਹ ਜ਼ਿਆਦੇ ਆਈਆਂ ਹੋਈਆਂ ਨੇ। ਇਹ ਆ ਗਏ ਪੰਮੀ ਵਾਲੇ, ਕਬੂਲਪੁਰ ਪੰਮ ਜੱਗੀ, ਸੌਰੀ ਜੱਗੀ ਕਬੂਲਪੁਰ। ਇਹ ਆ ਗਿਆ ਲੈਂਡ ਫੋਰਸ। ਇਹ ਆ ਗਿਆ ਮਹਿੰਦਰਾ ਦਾ ਪੋਟੈਟੋ ਪਲਾਂਟਰ, ਜਿੱਦਾਂ ਗਰੀਮੇ ਦਾ ਉਦਾਂ ਹੀ ਮਹਿੰਦਰਾ ਦਾ। ਇਹ ਆ ਗਏ ਆਪਣੇ ਭਰਾ ਡਿਵੈਲਪ ਵਾਲੇ ਦੁੱਗਰੀ। ਇਹ ਹਾਈਡ੍ਰੋਲਿਕ ਆ। ਇਹ ਆ ਗਿਆ ਜੌਂਡੀਅਰ ਖੰਨੇ ਵਾਲਿਆਂ ਦਾ।
ਇਹ ਤਰਵੰਜਾ ਦਸ C R D I show ਦੇ ਵਿੱਚ ਆ ਗਿਆ ਜੀ। ਤੇ ਇਹਦਾ ਇੰਜਨ ਵੀ C R D I ਹੈ। ਇਹ ਪਚਵੰਜਾ ਐਚ ਪੀ ਦੇ ਵਿੱਚ ਆ ਗਿਆ। ਜਿਵੇਂ ਚੁਰੰਜਾ ਪੰਜ ਸੀ ਨਾ, ਉਹ ਸੱਠ ਪਲੱਸ ਦੀ, ਤੇ ਇਹ ਉਹ ਤੋਂ ਛੋਟਾ ਆ ਗਿਆ। ਤੇ ਇਹ ਪੰਜਾਹ ਪੰਜਾਹ ਦਾ ਵੀ ਨਿਊ ਮਾਡਲ ਆ ਗਿਆ। ਇਹਦੇ ਬਾਰੇ ਤੁਹਾਨੂੰ ਦਿੰਦੇ ਆ ਡਿਟੇਲ ਬਾਅਦ ਚ ਸਾਰੀ। ਤੇ ਇੱਧਰ ਖੜਾ ਏਸੀ ਕੈਬਨ, ਇਹ ਆਪਣੇ ਭਰਾ ਸੰਧੂ ਫਾਰਮ ਜੋਧਾ ਵਾਲਿਆਂ ਦਾ। ਤੇ ਇਹ ਆ ਗਿਆ ਗਰੀਮੇ, ਗਰੀਮੇ ਦਾ ਪਟੇ ਆਪਣੇ ਬੇਲ ਵੱਢਣ ਵਾਲਾ ਆ ਗਿਆ ਜੀ। ਇੱਧਰ ਆ ਗਿਆ ਗਰੀਮੇ ਦਾ ਪੋਟੈਟੋ ਹਾਰਵੈਸਟਰ, ਠੀਕ ਹੈ ਜੀ। ਕੀ ਹਾਲ ਹੈ ਵੀਰੇ? ਤੇ ਇਹ ਆ ਗਿਆ ਆਪਣੇ ਗਰੀਮੇ ਦੀ ਪੋਟੈਟੋ ਪਲਾਂਟਰ। ਇਹਦਾ ਟੌਪ ਕਲਾਸ ਰਿਜ਼ਲਟ ਆ, ਟੌਪ ਕਲਾਸ ਬਿਜਾਈ ਆ। ਇਹਦੀ ਕੁਝ ਵੀ ਦੱਸਣ ਦੀ ਲੋੜ ਨਹੀਂ ਮਿੱਤਰੋ, ਸਭ ਕੁਝ ਪਤਾ ਹੈ। ਰਾਮਾ ਜੰਡੂ ਇਹ ਚਾਰ ਵੱਟਾਂ ਵਾਲਾ ਆ ਗਿਆ। ਇਹਦੇ ਲਈ ਤਾਂ ਟਰੈਕਟਰ ਵੀ ਵੱਧ ਉਹਦੇ ਵਾਲਾ ਚਾਹੀਦਾ, ਲਿਫਟ ਵਾਲਾ ਜਿਹੜਾ ਚੱਕੂ ਭਰੀ ਹੋਈ ਨੂੰ। ਸਾਡਾ ਬਾਈ ਬੁਲਾਓ।
ਆ ਜਾ ਆਪਣੇ ਪਾਸ ਹੀ ਗੱਲ ਵੱਡੇ ਹੀ ਟਰੈਕਟਰ ਚੱਕੀ ਵੀ।
ਇਹਦਾ ਲਿਫਟ ਕਪੈਸਿਟੀ ਬਹੁਤ ਚਾਹੀਦੀ ਹੈ ਚੱਕਣ ਨੂੰ ਇਹਨੂੰ ਤਾਂ। ਮਤਲਬ ਆਮ ਜਿਹੜੀ ਮਸ਼ੀਨਾਂ ਨੇ ਉਹਦੇ ਨਾਲੋਂ ਡਬਲ ਹੋ ਜਾਣਾ ਇਹਨੇ। ਚਾਰ ਵੱਟਾਂ ਵਾਲੀ ਜਿਗ ਜੈਗ ਵਾਲੀ ਹੈ, ਬਹੁਤ ਜ਼ਿਆਦਾ ਹੈ ਇਹ ਵੀ। ਤੇ ਇਹ ਆ ਗਿਆ ਨਾ ਫਰਟੀਲਾਈਜ਼ਰ ਵਾਲਾ, ਇਹਨਾਂ ਨੇ ਵੀ ਬਣਾਤਾ ਜੀ ਬੇਲ ਵੱਢਣ ਵਾਲਾ। ਤੇ ਸਾਰੇ ਇੰਪਲੀਮੈਂਟ ਹਰੇਕ ਕੰਪਨੀ ਬਣਾਈ ਜਾ ਰਹੀ ਆ। ਕੰਪੀਟੀਸ਼ਨ ਬਹੁਤ ਆ, ਜੇ ਆਪਾਂ ਕੋਈ ਇੰਪਲੀਮੈਂਟ ਨਹੀਂ ਬਣਾਉਂਦੇ ਤਾਂ ਗਾਹਕ ਟੁੱਟਦਾ ਏ। ਰਾਮਾ ਜੰਡੂ, ਹਾਏ ਹਾਏ।
ਇੱਥੇ ਲੈਟਰੀ ਵੀ ਖਾਈ ਪਾਉਣੇ ਆ।
ਇੱਧਰ ਆ ਗਿਆ ਜੀ ਫਾਰਮੇਟ ਐਗਰੋ। ਇਹ ਆ ਗਏ ਕਰਤਾਰ ਵਾਲੇ ਭਰਾਵੋ। ਤੇ ਇਹਨਾਂ ਦੇ ਟਰੈਕਟਰ ਦੀ ਤੁਹਾਨੂੰ ਪੂਰੀ ਡਿਟੇਲ ਦਵਾਂਗੇ, ਮਸ਼ੀਨ ਦੀ ਵੀ ਦਵਾਂਗੇ, ਠੀਕ ਹੈ ਜੀ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ। ਇਹਨਾਂ ਦੀ ਸਾਰਿਆਂ ਦੀ ਆਪਾਂ ਅਲੱਗ ਇੱਕ ਇੱਕ ਵੀਡੀਓ ਪਾਵਾਂਗੇ, ਅਲੱਗ-ਅਲੱਗ ਪਾਰਟ ਬਣਾ ਕੇ, ਤੇ ਜਰੂਰ ਜੁੜੇ ਰਹੋ, ਲਗਾਤਾਰ ਸਾਰੇ ਪਾਰਟ ਪਾਵਾਂਗੇ ਆਪਾਂ, ਠੀਕ ਹੈ ਜੀ। ਹੁਣ ਇੱਕ ਆਪਾਂ ਪੂਰੀ ਬਸ ਮੇਲੇ ਦੀ ਬਣਾਤੀ ਵੀ ਕਿਹੜੇ ਕਿਹੜੇ ਆਏ ਹੋਏ ਨੇ। ਇਹ ਆ ਗਏ ਵਿਸ਼ਵਕਰਮਾ ਹਾਪੜ।
ਤੇ ਹੁਣ ਆਪਾਂ ਆ ਗਏ ਅੰਦਰ ਹੀ। ਅੰਦਰ ਤੁਹਾਨੂੰ ਜਿਹੜੇ ਸੀਡ ਵਾਲੇ ਆ ਗਏ ਤੇ ਪੈਸਟੀਸਾਈਡ ਵਾਲੇ ਆ ਗਏ ਆ, ਉਹ ਦਿਖਾਉਣੇ ਆ। ਇਹਨਾਂ ਦਾ ਇਕੱਠ ਬਹੁਤ ਆ। ਇਹਦਾ ਗਾਹ ਬਹੁਤ ਪੈ ਰਿਹਾ, ਇਕੱਠ ਬਹੁਤ ਆ। ਇਹ ਪੈਨਰ ਵਾਲੇ ਜੀ ਤੇ ਇਹਨਾਂ ਦੇ ਸੀਡ ਵਗੈਰਾ ਆਉਂਦੇ ਨੇ। ਮੱਕੀ ਦਾ ਸੀਡ ਬਹੁਤ ਟੌਪ ਕਲਾਸ ਇਹਨਾਂ ਦਾ। ਕੀ ਹਾਲ ਪ੍ਰੋਫੈਸਰ ਵੀਰੇ? ਠੀਕ ਠਾਕ ਜੀ। ਇਹਦਾ ਗਾਹ ਇਹ ਬਹੁਤ ਪੈ ਰਿਹਾ ਤੇ ਹੋ ਸਕਿਆ ਤਾਂ ਆਪਾਂ ਬਾਅਦ ਚ ਤੁਹਾਨੂੰ ਇਕੱਲੇ ਦੀ ਡਿਟੇਲ ਦੇ ਦਾਂਗੇ ਵਿੱਚ। ਠੀਕ ਆ ਜੀ।
ਹੁਣ ਆਪਾਂ ਚੱਲਦੇ ਹਾਂ ਅੰਦਰ ਹੀ ਹਾਲ ਦੇ ਵਿੱਚ। ਆ ਜਾ ਫਿਰ। ਵੀਡੀਓ ਵੀਡੀਓ ਵਧੀਆ ਲੱਗੇ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਮਿਹਨਤ ਆਉਂਦੀ ਆ, ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ, ਬਹੁਤ ਜ਼ਿਆਦਾ ਬੁਰਾ ਹਾਲ ਆ। ਸੁਖਜਿੰਦਰ ਲੋਪੋ ਭਰਾ ਆਪਣਾ ਚੌਂਕੀ ਸਰਦਾਰ ਉਹ ਵੀ ਪਹੁੰਚਿਆ ਹੋਇਆ।
ਤਕਰੀਬਨ ਪੰਜਾਬ ਦੇ ਵਿੱਚ ਇੱਕ ਐਸਾ ਪਿੰਡ ਹੋਊਗਾ ਜਿਹਦੇ ਵਿੱਚ ਇੰਨਾ ਨੈਟ ਹਾਊਸ ਲੱਗਿਆ। ਸਾਡੀ ਤਾਂ ਸਲਾਹ ਹੀ ਆ, ਪਰ ਉਹਨਾਂ ਦੀ ਮਿਹਨਤ ਆ ਸਾਰਿਆਂ ਦੀ। ਦੂਸਰਾ ਮੇਰੇ ਪਿੰਡ ਦਾ ਨਾਮ ਇਸ ਕਰਕੇ ਵੀ ਆਉਂਦਾ, ਸਾਡੇ ਘਰਾਂ ਚੋਂ ਮੇਰੇ
ਫਿਫਟੀ ਬੰਦੇ ਮੇਲਾ ਲਾਉਣਗੇ ਤੇ ਏਡਾ ਮੇਲਾ ਲੱਗੂ, ਇਹ ਨਹੀਂ ਸੀ ਪਤਾ ਮੈਨੂੰ। ਸੁਖਚੈਨ ਸਿੰਘ ਹੋਣਾਂ ਤੋਂ ਪਤਾ ਲੱਗਿਆ, ਕਹਿੰਦੇ ਵੀ ਗਰੁੱਪ WhatsApp ਦਾ ਬਣਾਇਆ ਸੀ, ਉਹਦੇ ਤੋਂ ਇਹ ਮੇਲਾ ਬਣ ਗਿਆ। ਮੈਂ ਨਾ ਨਵੇਂ ਬੰਦਿਆਂ ਨੂੰ ਜ਼ਰੂਰ ਗੱਲਾਂ ਦੱਸੂ ਦੋ ਚਾਰ, ਪੁਰਾਣੇ ਤਾਂ ਸਾਰੇ।
ਫਿਰ ਆਲੂ ਦੇ ਵਿੱਚ ਅਸੀਂ ਦੋ ਚਾਰ ਸਾਲ ਐਕਸਪੈਰੀਮੈਂਟ ਕੀਤਾ। ਇੱਕ ਮੀਟਿੰਗ ਹੋ ਰਹੀ ਸੀ ਤਾਂ ਉਹਦੇ ਵਿੱਚ ਜਿਹੜੇ ਆਨੰਦ ਮਹਿੰਦਰਾ ਸਾਹਿਬ ਨੇ, ਉਹਨਾਂ ਨੇ ਦੋ ਹਜ਼ਾਰ ਦਸ ਗਿਆਰਾਂ ਦੀ ਕਿਤੇ ਗੱਲ ਹੈ, ਗਿਆਰਾਂ ਬਾਰਾਂ ਦੀ, ਉਹਨਾਂ ਨੇ ਪੁੱਛਿਆ ਕਿ ਤੁਸੀਂ ਨਵਾਂ ਕੀ ਕਰ ਰਹੇ ਹੋ? ਕਿ ਯਾਰ ਅਸੀਂ ਮਹਿੰਦਰਾ ਹੈਗੇ ਆ, ਅਸੀਂ ਤੁਸੀਂ ਇਹ ਸੀ ਪੀ ਆਰ ਦੀਆਂ ਵੈਰਾਈਟੀਆਂ ਹੀ ਕਰਨੀਆਂ, ਉਹ ਤਾਂ ਬਹੁਤ ਸਾਰੀਆਂ ਕੰਪਨੀਆਂ ਜਿਹੜੀਆਂ ਕਰ ਰਹੀਆਂ, ਤੁਸੀਂ ਕੁਛ ਨਵਾਂ ਕੀ ਕਰ ਸਕਦੇ ਹੋ ਕਿਸਾਨਾਂ ਲਈ?
ਇੱਧਰ ਨੂੰ ਆ ਜਾ।
ਅਸੀਂ ਸੋਚਿਆ, ਵਾਪਸ ਆਏ। ਉਸ ਵੇਲੇ ਤਾਂ ਸਾਡੇ ਕੋਲ ਕੋਈ ਜਵਾਬ ਨਹੀਂ ਸੀਗਾ।
ਬਹੁਤ ਜ਼ਿਆਦਾ ਇਕੱਠ ਆ, ਬਹੁਤ ਜ਼ਿਆਦਾ। ਪਹਿਲੇ ਸਾਲ ਨਾਲੋਂ ਕੁਰਸੀਆਂ ਭਰੀਆਂ ਪਈਆਂ ਨੇ, ਬੈਠਣ ਨੂੰ ਜਗ੍ਹਾ ਨਹੀਂ। ਉਹ ਜੀ ਮਿੱਤਰੋ, ਆਪਾਂ ਤੁਹਾਨੂੰ ਸਾਰਾ ਮੇਲਾ ਦਿਖਾਤਾ, ਠੀਕ ਆ ਜੀ। ਇੱਕ ਵਾਰ ਤੁਹਾਡਾ ਆਪਾਂ ਵੈਸੇ ਮੈਂ ਸਾਰੀਆਂ ਗੇੜਾ ਮਾਰ ਲਿਆ, ਮੋਟੀਆਂ ਮੋਟੀਆਂ ਦਿਖਾਤੀਆਂ, ਤੇ ਉਹ ਤੋਂ ਬਾਅਦ ਇਹਦੇ ਪਾਰਟ ਕਈ ਆਉਣਗੇ ਅਲੱਗ-ਅਲੱਗ, ਜਿੱਦਾਂ ਸੰਦ ਨੇ ਕਿਸੇ ਕਰਤਾਰ ਹੋ ਗਿਆ, ਜਿਵੇਂ ਆਹ ਹੋ ਗਿਆ, ਅਲੱਗ-ਅਲੱਗ ਆਪਾਂ ਵੀਡੀਓ ਪਾਈਆਂ ਪਾਵਾਂਗੇ, ਵੀਡੀਓ ਲਗਾਤਾਰ ਆਉਣਗੀਆਂ, ਠੀਕ ਹੈ ਜੀ, ਇਕੱਠੀਆਂ, ਕਿਉਂਕਿ ਜਦੋਂ ਆਪਾਂ ਇੱਕ ਦੋ ਪਾਰਟ ਬਣਾਉਣੇ ਆ ਫਿਰ ਉਹ ਬਹੁਤ ਲੰਬੇ ਬਣਦੇ ਨੇ ਤੇ ਉਹਦੇ ਕਰਕੇ ਉਸ ਅਪਲੋਡਿੰਗ 'ਚ ਬਹੁਤ ਪ੍ਰੋਬਲਮ ਆਉਂਦੀ ਆ, ਠੀਕ ਹੈ ਜੀ। ਤੇ ਇਸ ਕਰਕੇ ਆਪਾਂ ਅਲੱਗ-ਅਲੱਗ ਪਾਰਟ ਕਰਕੇ ਪਾਵਾਂਗੇ, ਠੀਕ ਆ।
ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਪੂਰੀ ਵੀਡੀਓ ਦੇਖਣ ਲਈ। ਤੇ ਜਿਹੜੇ ਭਰਾ ਨਵੇਂ ਨੇ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਕਮੈਂਟ ਜ਼ਰੂਰ ਕਰਿਓ। ਜੇ ਕੋਈ ਕਮੀ ਆ ਉਹ ਵੀ ਦੱਸ ਦਿਓ, ਕੋਈ ਚੱਕਰ ਨਹੀਂ। ਬਾਬੇ ਆਪਾਂ ਉੱਥੋਂ ਆ ਗਏ, ਹੁਣ ਚੱਲਦੇ ਆ ਪਿੰਡ ਨੂੰ। ਮੇਨ ਰੋਡ ਚੜ੍ਹ ਗਏ ਸੀ, ਇਕੱਠ ਬਹੁਤ ਸੀ, ਗਰਮੀ ਬਹੁਤ ਸੀ, ਪਰ ਆਪਣਾ ਅੱਜ ਨੁਕਸਾਨ ਵੀ ਹੋ ਗਿਆ। ਚਲੋ ਕੋਈ ਗੱਲ ਨਹੀਂ, ਸਭ ਕੁਝ ਚੱਲਦਾ ਰਹਿੰਦਾ, ਚੰਗੇ ਲਈ ਉਹ ਹੁੰਦਾ ਜੋ ਹੁੰਦਾ ਹੈ। ਠੀਕ ਹੈ ਜੀ, ਤਾਂ ਉਹ ਤੋਂ ਬੈਟਰ ਚੀਜ਼ ਆਪਾਂ ਲੈ ਕੇ ਆਵਾਂਗੇ, ਪਰਮਾਤਮਾ ਉਹ ਤੋਂ ਵਧੀਆ ਚੀਜ਼ ਦਵਾਊ ਆਪਾਂ ਨੂੰ। ਜੋ ਕਰਦਾ ਪਰਮਾਤਮਾ ਚੰਗੇ ਲਈ ਉਹ ਕਰਦਾ। ਠੀਕ ਹੈ ਜੀ, ਤੇ ਚੱਲਦੇ ਹਾਂ। ਤੇ ਭਰਾਵਾਂ ਨੇ ਸਨਮਾਨ ਵੀ ਕਰਿਆ ਆ, ਬਹੁਤ ਇੱਜ਼ਤ ਬਖਸ਼ੀ, ਬਹੁਤ ਵਿਚਾਰਿਆਂ ਨੇ ਉਹ ਕਰਿਆ, ਉਹਨਾਂ ਦਾ ਲੱਖ ਲੱਖ thank you so ਮੱਚ। ਤੇ ਤੁਹਾਨੂੰ ਸਨਮਾਨ ਵੀ ਦਿਖਾਉਂਦੇ ਆ ਪਿੰਡ ਚੱਲ ਕੇ, ਘਰ ਚੱਲ ਕੇ। ਤੇ ਹੁਣ ਆਪਾਂ ਪਹੁੰਚੀਏ ਪਿੰਡ, ਮੈਂ ਖੰਨੇ ਪਹੁੰਚ ਗਿਆ, ਉਸ ਤੋਂ ਬਾਅਦ ਪਿੰਡ ਚੱਲ ਕੇ ਦਿਖਾਉਂਦੇ ਆ। ਦੇਖਦੇ ਕੁਝ ਖਾਣਾ ਪੀਣਾ ਯਾਰ, ਅਮਲੋਹ ਦੇਖਦੇ ਆ, ਰੋਕਾਂਗੇ। ਹਾਂਜੀ ਬਾਬੇ, ਆਪਾਂ ਘਰ ਆ ਗਏ ਸੀ ਤੇ ਆਹ ਭਰਾਵਾਂ ਨੇ ਆਪਣਾ ਸਨਮਾਨ ਕਰਿਆ, ਬਹੁਤ ਸਾਰਾ ਸਤਿਕਾਰ ਦਿੱਤਾ। ਠੀਕ ਹੈ ਜੀ, ਉਹਨਾਂ ਦਾ ਬਹੁਤ ਬਹੁਤ thank you. ਤੇ ਤੀਸਰਾ ਮੇਲਾ ਸੀ, ਸਾਰਿਆਂ ਨੂੰ ਜੋ ਬੰਦੇ ਆਉਂਦੇ ਨੇ ਖਾਸ ਹੁੰਦੇ ਨੇ, ਉਹਨਾਂ ਦੇ ਹੀ ਇਹ ਸਨਮਾਨ ਕਰਦੇ ਨੇ, ਬਹੁਤ ਵਧੀਆ ਗੱਲ ਆ, ਬਹੁਤ ਇੱਜ਼ਤ ਕਰਦੇ ਨੇ। ਤੇ ਪ੍ਰੋਗਰਾਮ ਇਹਨਾਂ ਦਾ ਟੌਪ ਕਲਾਸ ਸੀ। ਤੇ ਪੂਰੀ ਵੀਡੀਓ ਦੇਖਣ ਲਈ ਧੰਨਵਾਦ, ਤੇ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ ਨਵੇਂ ਕਿਸੇ ਕੰਟੈਂਟ ਦੇ ਨਾਲ ਜੀ। ਤੇ ਜਿਹਦੇ ਸਬਸਕ੍ਰਾਈਬ ਕਰਿਆ ਹੋਇਆ, thank you so ਮੱਚ, ਤੇ ਜਿਹਨੇ ਨਹੀਂ ਕਰਿਆ ਹੋਇਆ ਪਲੀਜ਼ ਕਰ ਲਿਓ, ਤੇ ਲਾਈਕ ਕਮੈਂਟ ਜ਼ਰੂਰ ਕਰਿਓ। ਤੇ ਇਸ ਤੋਂ ਬਾਅਦ ਹੁਣ kissanmela ਆ ਰਿਹਾ ਰਾਜਪੁਰਾ, ਉੱਥੇ ਵੀ ਆਪਾਂ ਜਾਵਾਂਗੇ। ਉਹ ਏਸ਼ੀਆ ਦਾ ਸਭ ਤੋਂ ਵੱਡਾ ਦੂਜਾ ਮੇਲਾ ਹੋ ਰਿਹਾ, ਉੱਥੇ ਬਾਹਰਲੇ ਬ੍ਰਾਂਡ ਸਭ ਆਉਣਗੇ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਠੀਕ ਹੈ ਜੀ, ਤਾਂ ਸਬਸਕ੍ਰਾਈਬ ਕਰ ਲਿਓ, ਗਾਹਾਂ ਗਾਹਾਂ ਵਧੀਆ ਵਧੀਆ ਕੰਟੈਂਟ ਆਪਾਂ ਤੁਹਾਡੇ ਲਈ ਲੈ ਕੇ ਆਵਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।